ਰੱਬ ਦਾ ਦੋਸਤ ਬਣਨਾ ਕਿੰਨਾ ਕੁ ਔਖਾ ਹੈ ਜਾਂ ਸੌਖਾ, ਆਓ ਇਸ ਛੋਟੀ ਜਿਹੀ ਕਹਾਣੀ ਵਿੱਚ ਜਾਣਦੇ ਹਾਂ। ਇੱਕ ਬੱਚਾ ਸਿਖਰ ਦੁਪਹਿਰੇ ਨੰਗੇ ਪੈਰੀਂ ਫੁੱਲ ਵੇਚ ਰਿਹਾ ਸੀ। ਲੋਕ ਤੋਲ-ਮੋਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਉਹ ਬਹੁਤ ਦੁਖੀ ਹੋਇਆ। ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਇੱਕ ਨਵੀਂ ਜੋੜੀ ਬੂਟਾਂ ਦੀ ਲੈ ਕੇ ਆਇਆ ਅਤੇ ਕਹਿਣ ਲੱਗਾ, "ਲੈ ਪੁੱਤਰ, ਬੂਟ ਪਾ ਲੈ।" ਮੁੰਡੇ ਨੇ ਫਟਾਫਟ ਬੂਟ ਪਾਏ ਅਤੇ ਬੜਾ ਖੁਸ਼ ਹੋਇਆ ਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ, "ਤੁਸੀਂ ਰੱਬ ਹੋ?" ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਹੋਇਆ ਬੋਲਿਆ, "ਨਹੀਂ ਨਹੀਂ ਬੇਟਾ, ਮੈਂ ਰੱਬ ਨਹੀਂ ਹਾਂ।" ਮੁੰਡਾ ਫਿਰ ਦੁਬਾਰਾ ਬੋਲਿਆ, "ਤੁਸੀਂ ਰੱਬ ਦੇ ਦੋਸਤ ਹੋ? ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਮੇਰੇ ਪੈਰ ਬਹੁਤ ਸੜਦੇ ਹਨ, ਬਹੁਤ ਸੜਦੇ ਹਨ, ਮੈਨੂੰ ਬੂਟ ਲੈ ਕੇ ਦਿਓ।" ਉਸ ਬੰਦੇ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਤੇ ਮੁਸਕਰਾਉਂਦਾ ਹੋਇਆ ਇੱਕ ਪਾਸੇ ਨੂੰ ਚਲਿਆ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ।